ਰਣਜੀਤ ਸਿੰਘ ਗਿੱਲ ਜਿਹੜੇ ਖਰੜ ਦੇ ਸਿਆਸੀ ਆਗੂ ਨੇ, ਪੰਜਾਬ ਦੇ ਰਿਐਲਟਰ ਨੇ, ਗਿਲਕੋ ਐਸਟੇਟ ਦੇ ਐਮਡੀ ਨੇ, ਉਹ ਵਾਕਈ ਕੋਈ ਗਲਤ ਪ੍ਰੈਕਟਿਸ ਦੇ ਵਿੱਚ ਸ਼ਾਮਲ ਨੇ ਕਿ ਵਾਕਈ ਉਹ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਹਵਾਲਾ ਦਾ ਜਾਂ ਪੈਸੇ ਲੈਣ ਦੇਣ ਦਾ ਕੰਮ ਕਾਜ ਕਰਦੇ ਸੀ? ਇਹਦੇ ਬਾਰੇ ਤੇ ਮੈਂ ਮੈਨੂੰ ਕੋਈ ਪੁਖਤਾ ਜਾਣਕਾਰੀ ਨਹੀਂ, ਆਪਾਂ ਡੈਫੀਨਿਟਲੀ ਨਹੀਂ ਕਹਿ ਸਕਦੇ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ timing ਆ, ਜਿਹੜੇ ਵਿਜੀਲੈਂਸ ਵਿਭਾਗ ਨੇ ਉਹਨਾਂ ਤੇ ਰੇਡ ਕੀਤੇ ਆ, timing ਜਿਹੜੀ ਆ ਉਹ ਬਿਲਕੁਲ ਸਸਪੈਕਟ ਆ। ਉਹਦੇ ਤੇ ਸ਼ੱਕ ਖੜਾ ਹੁੰਦਾ ਵਾ ਕਿ ਇਸ ਮੌਕੇ ਤੇ ਉਹਨਾਂ ਦੇ ਖਿਲਾਫ ਇਹ ਰੇਡ ਕਿਉਂ ਹੋਏ, ਔਰ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹਨਾਂ ਦੇ ਉੱਤੇ ਵਿਜੀਲੈਂਸ ਵਿਭਾਗ ਦਾ ਰੇਡ ਹੋਣ ਜਾ ਰਿਹਾ ਵਾ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਨਾ ਕਰਤੀ ਸੀ। ਸ਼ਾਇਦ ਇਸੇ ਕਰਕੇ ਉਹਨਾਂ ਨੇ ਦੇਰ ਰਾਤ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਇਸ ਮਸਲੇ ਤੇ ਟਿੱਪਣੀ ਕਰਨ ਤੋਂ ਪਹਿਲਾਂ ਮੈਂ ਇੱਕ ਹੋਰ ਟਿੱਪਣੀ ਜ਼ਰੂਰ ਕਰਨੀ ਚਾਹੁੰਦਾ ਵਾਂ ਕਿ ਇਹ ਜਿਹੜਾ ਨਵਾਂ ਤਮਾਸ਼ਾ ਬਣ ਗਿਆ ਵਾ ਕਿ ਜਿੰਨੇ ਵੀ ਲੋਕਾਂ ਦੇ ਉੱਤੇ, ਸਿਆਸੀ ਲੀਡਰਾਂ ਤੇ ਦਬਾਅ ਪਾਉਣ ਵਾਸਤੇ ਵਿਜੀਲੈਂਸ ਵਿਭਾਗ ਨੂੰ ਸੂਬਾ ਸਰਕਾਰਾਂ ਤੇ ਈਡੀ ਔਰ ਸੀਬੀਆਈ ਨੂੰ ਕੇਂਦਰ ਸਰਕਾਰਾਂ ਜਿਹੜਾ ਵਰਤਦੀਆਂ ਵਾ, ਇਹ ਬਹੁਤ ਇੱਕ ਮੰਦਭਾਗਾ ਰੁਝਾਨ ਆ। ਔਰ ਇਹਦੇ ਕਰਕੇ ਲੋਕਾਂ ਦਾ ਸਿਆਸਤ ਦੇ ਵਿੱਚ, ਅੱਗੇ ਸਿਆਸਤ 'ਚ ਵਿਸ਼ਵਾਸ ਹੈ ਨਹੀਂ, ਇੱਕ ਆਮ ਟਿੱਪਣੀ ਸੁਣਨ ਨੂੰ ਮਿਲਦੀ ਆ ਕਿ politics is dirty business. ਨੌਜਵਾਨ ਔਰਤਾਂ ਖਾਸ ਕਰਕੇ ਸਿਆਸਤ ਦੇ ਵਿੱਚ ਦਿਲਚਸਪੀ ਘੱਟ ਰੱਖਦੀਆਂ ਵਾ, ਲੇਕਿਨ ਜੇ ਇਹੋ ਜਿਹੇ ਕੰਮ ਹੋ ਰਹੇ ਆ ਜੋ ਇਹ ਹੁੰਦੇ ਰਹੇ ਤੇ ਮੇਰੇ ਖਿਆਲ ਸਿਆਸਤ ਦੇ ਵਿੱਚ ਹੋਰ ਲੋਕਾਂ ਦਾ ਵਿਸ਼ਵਾਸ ਉੱਠ ਜੂਗਾ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਖਿਆਲ ਹੈ ਸੀਬੀਆਈ, ਈਡੀ, ਵਿਜੀਲੈਂਸ ਵਿਭਾਗ ਦੇ ਜਿਹੜੇ ਅਫਸਰ ਲਾਏ ਜਾਂਦੇ ਨੇ, ਸ਼ਾਇਦ ਉਹਨਾਂ ਨੂੰ ਇੱਕ ਵੱਖਰੀ ਟ੍ਰੇਨਿੰਗ ਦੇਣ ਦੀ ਲੋੜ ਆ ਕਿ ਤੁਸੀਂ ਗਲਤ ਹੁਕਮਾਂ ਦੀ ਪਾਲਣਾ ਨਾ ਕਰੋ। ਪਤਾ ਨਹੀਂ ਇਹ ਪੋਸੀਬਲ ਹੈ ਕਿ ਨਹੀਂ ਹੈ, ਲੇਕਿਨ ਇਹ ਜੋ ਜਿਸ ਤਰੀਕੇ ਨਾਲ ਇਹ ਏਜੰਸੀਆਂ ਨੂੰ ਯੂਜ਼ ਕੀਤਾ ਜਾ ਰਿਹਾ ਵਾ, ਇਹ ਇੱਕ ਸਿਆਸੀ ਟੂਲ ਬਣ ਚੁੱਕਿਆ ਵਾ ਔਰ ਉਹਦੇ ਕਰਕੇ ਹੁਣ ਭ੍ਰਸ਼ਟ ਕੌਣ ਹੈ ਤੇ ਭ੍ਰਸ਼ਟ ਕੌਣ ਨਹੀਂ ਹੈ, ਇਹਦੇ ਤੇ ਵੀ ਕੋਈ ਕਲੈਰਿਟੀ ਹੁਣ ਇਸ ਵੇਲੇ ਨਹੀਂ ਰਹਿ ਗਈ। ਹੁਣ ਆਪਾਂ ਆਉਂਦੇ ਹਾਂ ਰਣਜੀਤ ਸਿੰਘ ਗਿੱਲ ਦੇ ਕੇਸ ਦੇ ਵਿੱਚ। ਦੇਖੋ, ਰਣਜੀਤ ਸਿੰਘ ਗਿੱਲ ਰਿਐਲਟਰ ਆ। ਖਰੜ, ਮੋਹਾਲੀ, ਰੋਪੜ ਏਰੀਆ ਦੇ ਵਿੱਚ ਬਹੁਤ ਸਾਰੇ ਰਿਐਲਟਰ ਨੇ, ਜ਼ੀਰਕਪੁਰ ਇਲਾਕੇ ਦੇ ਬਹੁਤ ਸਾਰੇ ਰਿਐਲਟਰ ਨੇ। ਆਮ ਰਿਐਲਟਰਾਂ ਦੇ ਉੱਤੇ ਇਲਜ਼ਾਮ ਲੱਗਦੇ ਰਹਿੰਦੇ ਨੇ। ਰਣਜੀਤ ਸਿੰਘ ਗਿੱਲ ਤੇ ਵੀ ਲੱਗੇ ਹੋਣਗੇ ਇਲਜ਼ਾਮ, ਲੇਕਿਨ ਬਾਕੀ ਰਿਐਲਟਰਾਂ ਦੇ ਹਿਸਾਬ ਦੇ ਨਾਲ ਮੈਨੂੰ ਮੈਂ ਬਿਲਕੁਲ ਸਪੈਸੀਫਿਕਲੀ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਰਣਜੀਤ ਸਿੰਘ ਗਿੱਲ ਦੀ ਛਵੀ ਜਿਹੜੀ ਆ ਉਹ ਬਾਕੀਆਂ ਨਾਲੋਂ ਕਿਤੇ ਸਾਫ਼ ਹੈ। ਮੇਰੇ ਸਿਆਸੀ ਵਿਰੋਧੀ ਰਹੇ ਨੇ, ਜਦੋਂ ਮੈਂ ਸਿਆਸਤ ਦੇ ਵਿੱਚ ਸੀ, ਮੇਰੇ ਖਿਲਾਫ ਉਹਨਾਂ ਇਲੈਕਸ਼ਨ ਵੀ ਲੜੀ ਆ, ਪਰ ਫਿਰ ਵੀ ਮੈਨੂੰ ਇਹ ਇਸ ਇਹ ਕਹਿਣ 'ਚ ਬਿਲਕੁਲ ਝਿਜਕ ਨਹੀਂ ਕਿ ਬਾਕੀ ਰਿਐਲਟਰਾਂ ਨਾਲੋਂ ਦੀ ਛਵੀ ਸਾਫ਼ ਹੈ। ਸੋ ਉਹਨਾਂ ਦੇ ਪਹਿਲੀ ਗੱਲ ਤੇ ਉਹਨਾਂ ਦੇ ਉੱਤੇ ਜਦੋਂ ਵਿਜੀਲੈਂਸ ਦਾ ਰੇਡ ਹੁੰਦਾ ਵਾ, ਔਰ ਉਹ ਵੀ ਇਸ ਮੌਕੇ ਤੇ ਜਦੋਂ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ ਨੇ, ਤੇ ਇਹ ਬਹੁਤੇ ਲੋਕਾਂ ਨੂੰ ਖਰੜ ਦੇ ਵਿੱਚ ਵੀ ਬਹੁਤੇ ਲੋਕਾਂ ਨੂੰ ਇਸ ਗੱਲ ਤੇ ਇਤਬਾਰ ਨਹੀਂ ਆਉਣਾ। ਉਹਨਾਂ ਨੇ ਕਹਿਣਾ ਵਾ ਕਿ ਇਹ ਵਾਕਈ ਬਦਲਾਖੋਰੀ ਦੀ ਨੀਤੀ ਹੈ ਜੋ ਭਾਰਤੀ ਜਨਤਾ ਪਾਰਟੀ ਕਹਿ ਵੀ ਰਹੀ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜੇ ਉਹਨਾਂ ਦੇ ਖਿਲਾਫ ਕੋਈ ਸਪੈਸੀਫਿਕ ਕੰਪਲੇਂਟ ਸੀ, ਪਹਿਲਾਂ ਉਹ ਕੰਪਲੇਂਟ ਦੇ ਬੇਸ ਦੇ ਉੱਤੇ ਕੇਸ ਰਜਿਸਟਰ ਹੁੰਦਾ, ਉਹ ਕੇਸ ਕੋਰਟ ਦੇ ਅੱਗੇ ਪੇਸ਼ ਕੀਤਾ ਜਾਂਦਾ ਵੀ ਆਹ ਕੇਸ ਕੀ ਦੀ ਤਫਤੀਸ਼ ਦੇ ਵਿੱਚ ਆਹ ਗੱਲ ਨਿਕਲ ਕੇ ਆਈ ਹੈ ਜਿਹਦੀ ਅਸੀਂ ਤਫਤੀਸ਼ ਕਰਨਾ ਚਾਹੁੰਦੇ ਹਾਂ। ਕੋਰਟ ਤੋਂ ਇਜਾਜ਼ਤ ਲੈ ਕੇ ਉਹਨਾਂ ਨੂੰ ਸਮਨ ਭੇਜੇ ਜਾਂਦੇ, ਕੋਰਟ ਦੀ ਇਜਾਜ਼ਤ ਲੈ ਕੇ ਕਿ ਅਸੀਂ ਇਹਨਾਂ ਦੇ ਆਫਿਸਿਸ ਦੀ ਸਰਚ ਕਰਨੀ ਚਾਹੁੰਦੇ ਹਾਂ, ਸਰਚ ਕਰਨੀ ਚਾਹੀਦੀ ਸੀ, ਕਿਉਂਕਿ ਇਹ ਤੇ ਹੈ ਨਹੀਂ ਕੋਈ ਰਾਤ ਦੀ ਕੋਈ ਗਤੀਵਿਧੀ ਆ ਕਿ ਕਾਗਜ਼ ਇੱਕਦਮ ਫੜਨੇ ਆ। ਇਹ ਕੋਈ ਕਹਿੰਦੇ ਆ, ਜਿਵੇਂ ਰਣਜੀਤ ਗਿੱਲ ਨੇ ਆਪ ਸਮਝਾਇਆ ਕਿ ਦਸ ਬਾਰਾਂ ਸਾਲ ਪਹਿਲਾਂ ਦੀ ਕੋਈ ਐਂਟਰੀ ਆ, ਉਹ ਐਂਟਰੀ ਤਾਂ ਉੱਥੇ ਰਹਿਣੀ ਸੀ, ਉਹ ਐਂਟਰੀ ਤੇ ਰਫਾ ਦਫਾ ਹੋ ਨਹੀਂ ਸਕਦੀ। ਉਹ ਤੇ ਮੇਰੇ ਖਿਆਲ I T ਵਿਭਾਗ ਨੇ ਜਿਹੜੀਆਂ I T return ਸੀ ਉਹਦੇ 'ਚ ਵੀ ਐਂਟਰੀ ਆਈ ਹੋਊਗੀ। ਸੋ ਇਸ ਤਰ੍ਹਾਂ ਦੀ ਛਾਪੇਮਾਰੀ ਦੀ ਲੋੜ ਨਹੀਂ ਸੀ। ਹਾਂ, ਜੇ ਤੁਹਾਨੂੰ ਲੱਗਦਾ ਵਾ ਕਿ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਵਾ ਤੇ ਉਹ ਕੋਰਟ ਨੂੰ ਪੇਸ਼ ਕੀਤਾ ਜਾਵੇ, ਉਹਦੀ ਉਹਦਾ ਸਬੂਤ ਪੇਸ਼ ਕੀਤਾ ਜਾਵੇ ਕੋਰਟ ਦੀ ਇਜਾਜ਼ਤ ਦੇ ਨਾਲ। ਜੇ ਗਲਤ ਕੰਮ ਹੈ ਤੇ ਜ਼ਰੂਰ ਕਾਰਵਾਈ ਕੀਤੀ ਜਾਵੇ, ਲੇਕਿਨ ਇਸ ਤਰੀਕੇ ਨਾਲ ਕਾਰਵਾਈ ਕਰਨੀ ਕਿ ਬੰਦਾ ਪਾਰਟੀ ਛੱਡਦਾ ਵਾ, ਉਹਦੇ ਤੇ ਦਬਾਅ ਪਾਇਆ ਜਾਂਦਾ ਵੀ ਸਾਡੇ ਚ ਆ ਜਾਓ। ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਮੇਰੇ ਕੋਲ ਡੈਫੀਨਿਟ ਇਨਫੋਰਮੇਸ਼ਨ ਹੈ ਕਿ ਉਦੋਂ ਰਣਜੀਤ ਸਿੰਘ ਗਿੱਲ ਨੇ, ਉਹ ਕਿਸੇ ਪਾਰਟੀ ਚ ਜੁਆਇਨ ਨਹੀਂ ਸੀ ਉਹਨਾਂ ਨੇ ਕੀਤੀ, ਉਦੋਂ ਰਣਜੀਤ ਸਿੰਘ ਗਿੱਲ ਨੇ ਆਮ ਆਦਮੀ ਪਾਰਟੀ ਦੀ ਮਦਦ ਵੀ ਕੀਤੀ ਸੀ। ਉਦੋਂ ਉਹ ਪ੍ਰੋਜੈਕਟਰ ਜੇ ਲਾਈਦੇ ਹੁੰਦੇ ਸੀਗੇ ਅਸੀਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਜਿੱਥੇ ਆਪਣੀ ਗਤੀਵਿਧੀਆਂ ਬਾਰੇ ਦੱਸਣਾ ਹੁੰਦਾ ਸੀ, ਪਤਾ ਨਹੀਂ ਸੱਠ ਸੱਤਰ ਪ੍ਰੋਜੈਕਟਰ ਉਹਨਾਂ ਨੇ ਦਿੱਤੇ ਸੀ ਉਦੋਂ, ਜਾਂ ਹੋਰ ਵੀ ਮਦਦ ਕੀਤੀ ਹੋਊਗੀ। ਇਹ ਪ੍ਰੋਜੈਕਟਰਾਂ ਬਾਰੇ ਤਾਂ ਮੈਨੂੰ ਪੁਖਤਾ ਜਾਣਕਾਰੀ ਹੈ, ਮੈਨੂੰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ ਖੁਦ ਹੀ ਦੱਸਿਆ ਸੀ ਵੀ ਰਣਜੀਤ ਸਿੰਘ ਗਿੱਲ ਨੇ ਸਾਨੂੰ ਦਿੱਤੇ। ਸੋ ਉਹ ਬੰਦਾ ਜਿਹੜਾ ਤੁਹਾਡੀ ਮਦਦ ਕਰਦਾ ਰਿਹਾ ਵਾ, ਤੁਹਾਡੀ ਪਾਰਟੀ ਨੂੰ ਜੁਆਇਨ ਕਰਨ ਵਾਲਾ ਸੀ, ਔਰ ਫਿਰ ਉਹਨੇ ਜੇ ਨਹੀਂ ਜੁਆਇਨ ਕੀਤੀ, ਇਹ ਸਿਆਸਤ ਹੈ, ਉਹਦੀ ਮਰਜ਼ੀ ਹੈ, ਸੋ ਉਹਦੇ ਖਿਲਾਫ ਫਿਰ ਇਹੋ ਜਿਹੀ ਕਾਰਵਾਈ ਕਿਉਂ? ਸੋ ਜਿਸ ਤਰੀਕੇ ਨਾਲ ਇਹ ਕਾਰਵਾਈ ਹੋਈ ਆ, ਜਿਹੜੀ ਕਾਰਵਾਈ ਦਾ ਜੋ timing ਆ, ਉਹ ਉਹਦੇ ਚੋਂ ਬਦਲਾਖੋਰੀ ਦੀ ਬੂ ਡੈਫੀਨਿਟਲੀ ਆਉਂਦੀ ਆ। ਔਰ ਜੇ ਹੈ, ਜੇ ਇਹੋ ਹੀ ਕੁਝ ਹੋ ਰਿਹਾ ਵਾ ਤੇ ਇਹਦਾ ਨੁਕਸਾਨ ਜਿਹੜਾ ਵਾ, ਠੀਕ ਹੈ, ਹਾਲ ਦੀ ਘੜੀ ਤੇ ਰਣਜੀਤ ਸਿੰਘ ਗਿੱਲ ਨੂੰ ਜਾਂ ਇਹੋ ਜਿਹੇ ਹੋਰ ਲੀਡਰਾਂ ਨੂੰ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋ ਰਹੀ ਆ, ਉਹਨਾਂ ਨੂੰ ਕਈ ਰਾਤਾਂ ਨੀਂਦ ਨਹੀਂ ਆਉਣੀ, ਲੇਕਿਨ ਇਹਦਾ ਫਾਈਨਲੀ ਇਹਦਾ ਨੁਕਸਾਨ ਜਿਹੜਾ ਵਾ ਉਹ ਹੋਰ ਕਿਸੇ ਨੂੰ ਨਹੀਂ, ਉਹ ਨੁਕਸਾਨ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਖੁਦ ਹੀ ਅਗਲੀਆਂ ਚੋਣਾਂ ਤੇ ਵਿੱਚ ਹੋ ਸਕਦਾ ਵਾ।